ਕੱਲ ਵਾਸਤੇ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਪਰਿੰਦੇ ਨਾ ਗਰੇ ਜਦ ਨਾ ਕੱਲ ਵਾਸਤੇ ਕੋਈ ਉਹਨਾਂ ਕੋਲ ਸੰਪਦਾ ਹੈ ਨਾ ਦਾਣਾ ਢੁਣਕੈ ਨਾ ਘੋਸਲੇ ਦੇ ਚੈ ਨਾ ਉਹਨਾਂ ਦੇ ਕੋਲ ਹੈ ਫਿਰ ਵੀ ਗੀਤ ਗਾਉਂਦੇ ਹੋਇਆ ਸ਼ਾਮ ਨੂੰ ਘੋਸਲਿਆਂ ਦੇ ਚ ਪਹੁੰਚੇ ਨੇ ਰਾਤ ਦਾ ਪਹਿਲਾ ਪੈਰ ਸਮਾਪਤ ਹੋਇਆ ਗੀਤ ਗਾਉਂਦਿਆਂ ਗਾਉਂਦਿਆਂ ਸੌਂ ਗਏ ਨੇ ਰਾਤ ਦਾ ਚੌਥਾ ਪੈਰ ਜੈਸੇ ਆਰੰਭ ਹੋਇਆ ਕਿ ਗੀਤ ਗਾਦਿਆਂ ਗਾਦਿਆਂ ਉੱਠ ਬੈਠਦੇ ਨੇ ਚੈ ਚਾਹਦੇ ਆ ਉੱਠ ਬੈਠਦੇ ਨੇ ਚਾਨਣਾ ਹੋ ਗਿਆ ਪੂਰਾ ਪ੍ਰਕਾਸ਼ ਹੋ ਗਿਆ ਗੀਤ ਗਾਦਿਆਂ ਹੋਇਆਂ ਘਾਉਸਲਿਆਂ ਚੋਂ ਨਿਕਲ ਪੈਂਦੇ ਨੇ ਦਿਨ ਭਰ ਰਜ਼ਕ ਦੀ ਤਲਾਸ਼ ਕਰਦੇ ਨੇ ਦਾਣਾ ਧਣਕਾ ਲੱਭਦੇ ਨੇ ਫਿਰ ਸ਼ਾਮ ਨੂੰ ਆ ਰਹੇ ਨੇ ਗੀਤ ਗਾਣੇ ਆ ਫਿਰ ਪਹਿਲਾ ਪੈਰ ਸਮਾਪਤ ਹੁੰਦਿਆਂ ਗੀਤ ਗਾਦਿਆਂ ਗਾਦਿਆਂ ਸੌ ਗਏ ਨੇ ਫਿਰ ਰਾਤ ਦਾ ਚੌਥਾ ਵੇਰ ਆਰੰਭ ਹੁੰਦਿਆਂ ਪ੍ਰਭਾਤ ਹੁੰਦਿਆਂ ਉੱਠ ਬੈਠੇ ਨੇ ਗੀਤ ਗਾਦਿਆਂ ਗਾਦਿਆਂ ਫਿਰ ਚਾਲਣਾ ਹੁੰਦਿਆਂ ਗੀਤ ਗਾਦਿਆਂ ਗਾਦਿਆਂ ਰਿਜ਼ਕ ਦੀ ਤਲਾਸ਼ ਵਿੱਚ ਨਿਕਲ ਪੈਣਾ ਹਜ਼ਾਰਾਂ ਤਰ੍ਹਾਂ ਦੀਆਂ ਚਿੰਤਾਵਾਂ ਲੈ ਕੇ ਸ਼ਾਮ ਨੂੰ ਮਨੁੱਖ ਆਪਣੇ ਘਰ ਆਉਂਦਾ ਹੈ ਹਜ਼ਾਰਾਂ ਤਰ੍ਹਾਂ ਦੇ ਗਮ ਲੈ ਕੇ ਰਾਤ ਨੂੰ ਸੌਂਦਾ ਹੈ ਹਜ਼ਾਰਾਂ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਲੈ ਕੇ ਸਵੇਰੇ ਘਰੋਂ ਨਿਕਲਦਾ ਹੈ ਫਿਰ ਬੇਸ਼ੁਮਾਰ ਤਰ੍ਹਾਂ ਦਾ ਤਣਾਅ ਲੈ ਕੇ ਸ਼ਾਮ ਨੂੰ ਫਿਰ ਘਰ ਵਾਪਸ ਆਉਂਦਾ ਹੈ ਪੰਛੀਆਂ ਕੋਲ ਕੱਲ੍ਹ ਵਾਸਤੇ ਕੁਝ ਵੀ ਨਹੀਂ ਬੇਸਰ ਮਨੁੱਖਾਂ ਕੋਲ ਇਤਨਾ ਹੈ ਕਿ ਉਹਨਾਂ ਦੀਆਂ ਸੱਤ ਪੀੜੀਆਂ ਵੀ ਖਾ ਲੈਣ ਫਿਰ ਵੀ ਰੋਂਦੇ ਹੋਏ ਆਉਂਦੇ ਨੇ ਗਮਗੀਨ ਹੋ ਕੇ ਸਵੇਰੇ ਉੱਠਦੇ ਨੇ ਔਰ ਤਰ੍ਹਾਂ ਤਰ੍ਹਾਂ ਦੀਆਂ ਚਿੰਤਾਵਾਂ ਲੈ ਕੇ ਘਰੋਂ ਨਿਕਲਦੇ ਨੇ ਮਹਾਰਾਜ ਕਹਿੰਦੇ ਨੇ ਨਾ ਪੰਛੀਆਂ ਨੂੰ ਦੇਖ ਕੇ ਮੈਂ ਹੈਰਾਨ ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕਹਿੰਦੇ ਨੇ ਹਾਂ ਬਲਹਾ ਦੀ ਬਿਨਾ ਬੰਛੀਆਂ ਜੰਗਲ ਜਿੰਨਾ ਆਵਾਸ ਕਕਰ ਚੁੱਗਨ ਥਲਵਸਨ ਰੱਬ ਨਾ ਛੋੜਨਾ ਪਾਸ ਪਸ਼ੂ ਕਰੀਬਨ ਕਰੀਬਨ ਸੁਖੀ ਨੇ ਦੇਵਤੇ ਅਨੰਦਿਤ ਨੇ ਦੁਖੀ ਕੇਵਲ ਮਨੁੱਖ ਹੈ ਸਿਰਫ ਮਨੁੱਖ ਔਰ ਜਿਤਨਾ ਸਿਆੜਾ ਮਨੁੱਖ ਹੈ ਉਤਨਾ ਹੀ ਜ਼ਿਆਦਾ ਦੁਖੀ ਹੈ ਕਾਰਨ ਜੋ ਕੁਛ ਕੋਲ ਹੈ ਇਹਦੇ ਨਾਲ ਤੇ ਸੁੱਖ ਮਿਲਿਆ ਨਹੀਂ ਸਿਰਫ ਲੋੜਾਂ ਦੀ ਪੂਰਤੀ ਸੁੱਖ ਕਿਨੇ ਮਿਲਣਾ ਹੈ ਇਹਦਾ ਪਤਾ ਵੀ ਕੋਈ ਨਹੀਂ ਤੋ ਦੁਖੀ ਕੇਵਲ ਮਨੁੱਖ ਹੈ ਔਰ ਮੈਂ ਅਰਜ਼ ਕਰਾਂ ਜਿਤਨਾ ਸਿਆਣਾ ਮਨੁੱਖ ਹੋਵੇਗਾ ਉਤਨਾ ਹੀ ਜ਼ਿਆਦਾ ਦੁਖੀ ਹੋਵੇਗਾ ਜਿਤਨਾ ਅਚੇਤ ਤੇ ਮੂੜ ਮਨੁੱਖ ਹੋਵੇਗਾ ਉਤਨਾ ਦੁਖੀ ਘੱਟ ਹੋਵੇਗਾ ਪਸ਼ੂ ਸੁੱਖ ਦੇ ਚ ਜੀ ਰਹੇ ਨੇ ਦੇਵਤੇ ਆਨੰਦ ਦੇ ਚ ਜੀ ਰਹੇ ਨੇ ਦੁੱਖ ਦੇ ਚ ਕੇਵਲ ਇਨਸਾਨ ਹੈ ਮਨੁੱਖਰ ਪਸ਼ੂ ਬੋਰ ਵੀ ਨਹੀਂ ਆਉਂਦੇ ਬੇਚੈਨ ਵੀ ਨਹੀਂ ਆਉਂਦੇ ਪਸ਼ੂ ਪਾਗਲ ਵੀ ਨਹੀਂ ਆਉਂਦੇ ਹਾਂ ਉਹ ਪਸ਼ੂ ਜ਼ਰੂਰ ਪਾਗਲ ਹੋ ਜਾਂਦੇ ਨੇ ਜਿਨ੍ਹਾਂ ਵਿਚਾਰਿਆਂ ਨੂੰ ਮਨੁੱਖਾਂ ਦੇ ਨਾਲ ਰਹਿਣਾ ਪੈਂਦਾ ਹੈ ਤੇ ਮਨੁੱਖ ਉਹਨਾਂ ਦੀ ਸੁਤੰਤਰਤਾ ਦੇ ਵਿੱਚ ਵਾਦਾ ਕਢੀ ਕਰ ਦਿੰਦਾ ਉਹ ਕਦੀ ਕਦੀ ਪਾਗਲ ਹੋ ਜਾਂਦੇ ਨੇ ਵਰਨਾ ਪਸ਼ੂ ਪਾਗਲ ਵੀ ਨਹੀਂ ਆਉਂਦੇ ਪਸ਼ੂ ਸੁਖ ਦੇਚ ਜੀ ਰਹੇ ਨੇ ਦੇਵਤੇ ਆਨੰਦ ਦੇਚ ਜੀ ਰਹੇ ਨੇ दुखी केवल मनुख है केवल इंसान है महाराज ते इथे तक कहंदे ने दुखखियां पंडा कुलियां सुख नानक से होए बड़े ध्यान नाल सर्वण करना हर बंदा दुखां दी पंडा है और कुछ भी नहीं जितने मनुख बैठे वण किदरे भी बस सब दुखां दीया पंडा दुखखियां पंडा कुलियां सुख नानक से होए ਮਹਾਰਾਜ ਕਹਿੰਦੇ ਨੇ ਇੱਕ ਇੱਕ ਪੰਡ ਮੈਂ ਖੋਲ ਕੇ ਵੇਖੀ ਏ ਸਿਵਾਏ ਦੁੱਖਾਂ ਤੋਂ ਕੁਝ ਵੀ ਨਹੀਂ ਨਿਕਲਿਆ ਦੂਜੇ ਨੂੰ ਖੋਲਣ ਦਾ ਡੰਗ ਕੀ ਹੈ ਕਿਵੇਂ ਖੋਲੋਗੇ ਪੰਡ ਇੱਕ ਤਰੀਕਾ ਹੈ ਤੁਸੀਂ ਕਿਸੇ ਨੂੰ ਆਪਣਾ ਇੱਕ ਦੁੱਖ ਸੁਣਾਓ ਉਹ ਦੁੱਖਾਂ ਦੀ ਪੰਡ ਖੋਲ ਕੇ ਰੱਖ ਦੇਂਦਾ ਆਪਣੇ ਸੈਂਕੜੇ ਦੁੱਖ ਸੁਣਾਉਂਦਾ ਤੁਹਾਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੰਦਾ ਹਕੀਕਤ ਇਸ ਵਾਸਤੇ ਸਿਆਣਾ ਮਨੁੱਖ ਆਪਣਾ ਦੁੱਖ ਕਿਸੇ ਦੇ ਕੋ ਨਹੀਂ ਖੋਲਦਾ ਕਿ ਸਿਆਣੇ ਮਨੁੱਖ ਦੀ ਪਛਾਣ ਹੈ ਕਿਉਂ ਉਹਨੂੰ ਪਤਾ ਹੈ ਮੈਂ ਆਪਣਾ ਇੱਕ ਦੁੱਖ ਸੁਣਾਵਾਂਗਾ 100 ਸੁਣਾਏਗਾ ਇਹ ਵੀ ਚੁੱਪ ਨਹੀਂ ਕਰੇਗਾ ਇੱਕ ਸੁਣਾ ਕੇ 100 ਦੁੱਖ ਮੈਂ ਹੋਰ ਸੁਣਾ ਆਪਣੇ ਹਿਰਦੇ ਦਾ ਭਾਰ ਵਧਾਵਾ ਸਿਆਣਾ ਮਨੁੱਖ ਕਿਸੇ ਕੋਲ ਦੁੱਖਾਂ ਦੀ ਪੰਡ ਨਹੀਂ ਖੋਲਦਾ ਉਸਤਾਦ ਜ਼ੌਕ ਹੋਏ ਨੇ ਉਹ ਕਹਿੰਦੇ ਨੇ ਮੇਰੇ ਚਿਹਰੇ 'ਤੇ ਗਮ ਆਸ਼ਕਾਰਾ ਨਹੀਂ ਹੈ कहें मैं दुख न कभी मथे से प्रकट नहीं होता मेरे चेहरे से गम आशकारा नहीं है पर ये न समझ के ये गम का मारा नहीं है डूबने को तो डूबे हम भी लेकिन पहले साहिल को हमने पुकारा नहीं है डूबिया मैं भी हां गोते मैं भी खा देने पर जोग कहें मैं इस तरह रोया पिटिया नहीं मैं डूब गया जी मैं मर गया जी मैं डूब गया जी ਕਿੰਨੇ ਕੰਮ ਰੋਬਾ ਸਾਰੇ ਹੀ ਡੁੱਬਦੇ ਸਾਰੇ ਹੀ ਡੁੱਬਦੇ ਤੇ ਡੁੱਬਦੇ ਹੋਇਆਂ ਦੇਖੋ ਕੀ ਡੁੱਬਣ ਦਾ ਰੋਣਾ ਰੋਣਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨਾਮ ਦੇ ਕਾਤ ਹੈ ਡੁੱਬੇ ਐ ਦੇਖਦੇ ਆ ਸੀ ਡੁੱਬੇ ਪੈਨੇ ਦੁੱਖਾਂ ਦੇ ਚ ਦੁਖੀ ਕੇਵਲ ਮਨੁੱਖ ਹੈ ਔਰ ਜਿਤਨਾ ਸਿਆਣਾ ਮਨੁੱਖ ਹੈ ਉਤਨਾ ਜ਼ਿਆਦਾ ਦੁਖੀ ਹੈ ਇਹ ਸਿਆਣੇ ਮਨੁੱਖ ਦੀ ਪਹਿਚਾਨ ਜਿਤਨਾ ਸਿਆਣਾ ਹੋਵੇਗਾ ਉਤਨਾ ਦੁਖੀ ਹੋਵੇਗਾ ਇੱਕ ਹੋਰ ਨੁਕਤਾ ਵੀ ਸਰਵਨ ਕਰ ਲੈਣਾ ਪਰਮਾਤਮਾ ਦੀ ਤਰਫ ਮਨੁੱਖ ਚਲੇਗਾ ਕਿਸ ਤੋਂ ਪ੍ਰੇਰਣਾ ਲੈ ਕੇ ਕਿੱਥੋਂ ਪ੍ਰੇਰਣਾ ਲਏਗਾ ਧਾਰਮਿਕ ਅਨੁਭਵੀ ਪੁਰਸ਼ ਕਹਿੰਦੇ ਨੇ ਨਿੜਿਨਵੇ ਫਿਸਦੀ ਮਨੁੱਖ ਪਰਮਾਤਮਾ ਦੀ ਪ੍ਰੇਰਣਾ ਦੁੱਖਾਂ ਤੋਂ ਲੈਂਦਾ ਹੈ ਦੁੱਖ ਤੋਂ ਅਗਰ ਇਹ ਜੀਵਨ ਸੁਖਮਈ ਹੈ ਤਾਂ ਫਿਰ ਪਰਮਾਤਮਾ ਦੀ ਕੋਈ ਲੋੜ ਵੀ ਨਹੀਂ ਹੈ ਕੀ ਲੋੜੇ ਚਿੰਤਨ ਕਰਨ ਦੀ ਜਿਤਨਾ ਸੈੜਾ ਮਨੁੱਖ ਹੋਵੇਗਾ ਉਤਨਾ ਉਸਨੂੰ ਦੁੱਖ ਅਨੁਭਵ ਹੋਵੇਗਾ ਦੁੱਖ ਹੀ ਉਸਨੂੰ ਪ੍ਰੇਰੇਗਾ ਪ੍ਰਭੂ ਚਿੰਤਨ ਤੇ ਤੇ ਵੀ ਮੈਂ ਅਰਜ਼ ਕਰਾਂ ਸੰਸਾਰੀ ਲੋੜਾਂ ਦੀ ਪੂਰਤੀ ਹੋ ਗਈ ਸੰਸਾਰਿਕ ਸੁੱਖ ਤੇ ਕਈ ਵਾਰ ਰੋਕ ਦਿੰਦੇ ਨੇ ਇਹ ਸੰਸਾਰਿਕ ਸੁੱਖ ਮਹਾਤਮਾ ਬੁੱਧ ਕੋਲ ਬਹੁਤ ਜ਼ਿਆਦਾ ਸਨ ਸਿਦਾਰਥ ਆਖਰ ਰਾਜੇ ਦਾ ਇਕਲੌਤਾ ਲੜਕਾ ਸੀ ਐਸਾ ਕੀ ਕੁਝ ਸੀ ਜੋ ਉਹਦੇ ਕੋਲ ਨਹੀਂ ਸੀ ਪਰ ਹਿਰਦਾ ਦੁੱਖ ਦੀ ਚੋਟ ਖਾ ਗਿਆ ਇੱਕ ਦਿਨ ਇੱਕ ਦੀਵਾਰ ਨੂੰ ਦੇਖਿਆ ਇੱਕ ਦਿਨ ਇੱਕ ਬੁੱਢੇ ਨੂੰ ਦੇਖਿਆ ਇੱਕ ਦਿਨ ਇੱਕ ਸਨੇਹੀ ਦੀ ਲਾਸ਼ ਦੇਖ ਲਈ ਹਿਰਦਾ ਝੋਟ ਖਾ ਗਿਆ ਉਹਨੋਂ ਵੀ ਦੇਖਿਆ ਮੈਂ ਵੀ ਬਿਮਾਰ ਹੋ ਸਕਦਾ ਮੈਂ ਵੀ ਬੁੱਢਾ ਹੋ ਸਕਦਾ ਮੈਂ ਵੀ ਮਰਨਾ ਹੈ ਦੁੱਖਾਂ ਦੇ ਸਰਮੌਰ ਦੁੱਖ ਮੌਤ ਸਾਡੇ ਦੇਸ਼ ਦੇ ઋષਿ ਬੁਨਿਆ ਨੇ ਤਿੰਨੇ ਹੀ ਦੁੱਖ ਮੰਨੇ ਨੇ ਜਨਮ ਬੁਢੇਪਾ ਤੇ ਮਰਨ ਬਾਕੀ ਸਾਰੇ ਦੁੱਖ ਇਨ੍ਹਾਂ ਤਿੰਨ ਦੁੱਖਾਂ ਦੀ ਛਾਇਆ ਨੇ ਪ੍ਰਥਮ ਕਿਹੜਾ ਦੁੱਖ ਜਨਮ ਦੂਸਰਾ ਬੁਢੇਪਾ ਤੀਸਰਾ ਮਰਨ ਭਗਤ ਜੈਦੇਵ ਜੀ ਦਾ ਪਦ ਹੈ ਬੜਾ ਕੀਮਤੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਉਹ ਕਹਿੰਦੇ ਨਦਨੋਦ ਜਸ ਸਿਮਰਣੇ ਨਾ ਜਨਮ ਜਰਾਦ ਮਰਨ ਭਯੰ ਨਹੀਂ ਹੁੰਦਾ ਜੇ ਦੇ ਸਿਮਰਨ ਕਰਨ ਨਾਲ ਜਨਮ ਦਾ ਦੁੱਖ ਬੁਢੇਪੇ ਦਾ ਦੁੱਖ ਮਰਨ ਦਾ ਦੁੱਖ ਤਿੰਨ ਦੁੱਖ ਬਣੇ ਬਾਕੀ ਸਾਰੇ ਦੁੱਖ ਇਨ੍ਹਾਂ ਤਿੰਨ ਦੁੱਖਾਂ ਦੀਆਂ ਛਾਇਆ ਰਹਿ ਅਗਰ ਜਨਮ ਹੋ ਗਿਆ ਤੂੰ ਸਾਰੇ ਦੁੱਖ ਇਕੱਠੇ ਹੋਣਗੇ ਬੁਢੇਪਾ ਵੀ ਹੋਵੇਗਾ ਮਰਨਾ ਵੀ ਹੋਵੇਗਾ ਹੋਰ ਹਜ਼ਾਰਾਂ ਦੁੱਖ ਇਕੱਠੇ ਹੋਣਗੇ ਤੋ ਦੁੱਖਾਂ ਦਾ ਮੂਲ ਕਾਰਨ ਮੰਨਿਆ ਜਨਮ ਉਹ ਮਨੁੱਖ ਸੁਪਨੇ ਚ ਵੀ ਕਦੀ ਧਾਰਮਿਕ ਨਹੀਂ ਹੋ ਸਕਦਾ ਜੋ ਜੀਵਨ ਭਰ ਜਨਮ ਦਿਨ ਮਨਾਉਂਦਾ ਹੈ ਤੇ ਜਨਮ ਨੂੰ ਖੁਸ਼ੀ ਮੰਨਦਾ ਹੈ ਉਹ ਧਾਰਮਿਕ ਨਹੀਂ ਹੋ ਸਕਦਾ ਪੱਛਮੀ ਸਭਿਅਤਾ ਦਾ ਅਸਰ ਹੈ ਜਨਮ ਦੁੱਖ ਹੈ ਜੀਵਨ ਦੁੱਖ ਹੈ ਮਰਨ ਦੁੱਖ ਹੈ ਭਗਵਾਨ ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਵਾਨ ਕਰ ਰਹੇ ਨੇ ਨਾਨਕ ਬੱਧਾ ਘਰ ਤਹ ਜਿੱਥੇ ਮਿਰਤ ਨ ਜਨਮ ਜਰਾ ਅਸੀਂ ਆਪਣਾ ਘਰ ਉੱਥੇ ਬਣਾਇਆ ਹੈ ਜਿੱਥੇ ਜਮਣਾ ਕੋਈ ਨਹੀਂ ਬੁਢੇਪਾ ਕੋਈ ਨਹੀਂ ਮਰਨਾ ਵੀ ਕੋਈ ਨਹੀਂ ਇਹ ਜੀਵਨ ਮਿਲੇ ਪਰਮ ਜੀਵਨ ਦੀ ਪ੍ਰਾਪਤੀ ਲਈ ਇਹ ਜੀਵਨ ਮਿਲੇ ਉਸ ਜੀਵਨ ਦੀ ਪ੍ਰਾਪਤੀ ਲਈ ਜਿਸ ਜੀਵਨ ਦੇ ਚ ਜਨਮ ਮਰਨ ਬੁਢੇਪਾ ਨਹੀਂ ਸਾਰੇ ਦੁੱਖ ਨਹੀਂ ਹੈ ਇਸ ਜੀਵਨ ਦੇ ਤਹਿਨਾ ਸਰੀਰ ਰੋਗਾਂ ਦੀ ਖਾਨ ਹੈ ਮਨ ਸੋਗਾਂ ਦੀ ਖਾਨ ਹੈ ਮਨ ਦੇ ਚ ਸੋਗ ਹੈ ਤਨ ਦੇ ਚ ਰੋਗ ਨੇ ਮੇਰੇ ਸਵੇਤ ਆਪ ਜਿਤਨੇ ਬੈਠੇ ਕਿਸੇ ਨੂੰ ਤੰਦਰੁਸਤ ਨਾ ਸਮਝ ਲੈਣਾ ਗੁਰਬਾਨੀ ਨਹੀਂ ਮੰਨਦੀ ਜੋ ਜੋ ਦੇਸੇ ਸੋ ਸੋ ਰੋਗੀ ਰੋਗ ਰਹਿਤ ਮੇਰਾ ਸਤਗੁਰੂ ਜੋਗੀ ਦਰਸਲ ਰੋਗੀ ਸਾਰੇ ਨੇ ਜਿੰਨੇ ਚਿਰ ਤੱਕ ਰੋਗ ਪੀੜਾ ਨਾ ਬਣੇ ਅਸੀਂ ਰੋਗ ਨੂੰ ਰੋਗ ਮੰਨਦੇ ਹੀ ਨਹੀਂ ਆਯੁਰਵੇਦ ਯੂਨਾਨੀ ਤਿਬ ਐਲੋਪੈਥੀ ਓਮੈਪੈਥੀ ਨੇਜਰਪੈਥੀ पीड़ा दुख ना बने रोग दुख ना बने रोग पीड़ा ना बने ओ पीड़ा ਦਾ ਸਮਾਧਾਨ ਤੇ ਕਰਦੇ ਨੇ ਰੋਗ ਦਾ ਨਹੀਂ ਆਯੁਰਵੇਦ ਵੀ ਮੌਜੂਦ ਹੈ ਔਰ ਐਲੋਪੈਥੀ ਮੌਜੂਦ ਹੈ ਹੋਮ्योपैਥੀ ਮੌਜੂਦ ਹੈ ਨੇਚਰ ਪੈਥੀ ਮੌਜੂਦ ਹੈ ਮੈਡੀਕਲ ਸਟੋਰ ਦਵਾਈਆਂ ਨਾਲ ਭਰੇ ਪੈਨੇ ਮਨੁੱਖਾਂ ਦੇ ਸਰੀਰ ਰੋਗਾਂ ਨਾਲ ਭਰੇ ਜੋ ਜੋ ਦੇ ਸੇ ਸੋ ਸੋ ਰੋਗੀ ਸਾਰੇ ਰੋਗੀ ਨੇ ਰੋਗ ਦਿਖਾਈ ਦੇਵੇ ਭਾਵੇਂ ਨਾ ਦਿਖਾਈ ਦੇਵੇ ਤਨ ਰੋਗੀ ਹੈ ਔਰ ਰੋਗ ਵੱਧਦਿਆਂ ਵੱਧਦਿਆਂ ਇੱਕ ਦਿਨ ਬੁੱਢੇ ਪੇਰੇ ਜਿ ਪ੍ਰਗਟ ਹੋਏਗਾ ਬੁੱਢੇ ਪਾ ਪਰਵਲ ਲੋਗ ਔਰ ਰੋਗ ਵੱਧਦਿਆਂ ਵੱਧਦਿਆਂ ਇੱਕ ਦਿਨ ਮੌਤ ਦੇ ਜਿ ਪ੍ਰਗਟ ਹੋਵੇਗਾ ਇਹ ਵੀ ਲੋਕ ਅਗਰ ਅੰਦਰ ਰੋਗ ਨਹੀਂ ਹੈ ਤੇ ਮਨੁੱਖ ਬੁੱਢਾ ਕਿਸ ਤਰ੍ਹਾਂ ਹੋ ਜਾਂਦਾ ਹੈ ਮਰ ਕਿਸ ਤਰ੍ਹਾਂ ਜਾਂਦਾ ਹੈ ਰੋਗ ਹੀ ਤੇ ਵੱਧ ਰਿਹਾ ਹੈ ਦਿਖਾਈ ਨਹੀਂ ਦੇ ਰਿਹਾ ਤਨ ਰੋਗ ਹੈ ਗੁਰੂ ਨਾਨਕ ਨੇ ਕਿ ਨਹੀਂ ਮੰਦੇ ਕਿ ਤਨ ਸਵਾਸਤ ਹੋ ਸਕਦਾ ਹੈ ਰੋਗ ਤੇ ਮਨ ਸੋਗ ਹੈ ਮਨ ਦੇ ਸੋਗ ਤੇ ਚਿੰਤਾਵਾਂ ਨੇ ਜਿੱਥੇ ਸਾਰੇ ਤਨ ਰੋਗੀ ਨੇ ਉੱਥੇ ਸਤਗੁਰਾਂ ਦੀ ਬਾਣੀ ਕਹਿੰਦੀ ਸਾਰਿਆਂ ਦੇ ਮਨ ਵਿੱਚ ਚਿੰਤਾ ਹੈ ਚਿੰਤਾਤ ਹੀ ਦੀ ਸੇ ਸਭ ਕੋਏ ਸਾਰੇ ਹੀ ਚਿੰਤਾਤ ਰਹਿ ਚਿੰਤਾ ਭਵਿਸ਼ੀ ਦੀ ਹੁੰਦੀ ਹੈ ਔਰ ਯਾਦਾਂ ਭੂਤਕਾਲ ਦੀਆਂ ਹੁੰਦੀਆਂ ਨੇ ਤਨ ਨੂੰ ਭੱਜਣ ਦੌੜਨ ਵਾਸਤੇ ਅਸਥਾਨ ਚਾਹੀਦਾ ਹੈ ਸਪੇਸ ਚਾਹੀਦਾ ਹੈ ਮਨ ਨੂੰ ਭੱਜਣ ਦੌੜਨ ਵਾਸਤੇ ਸਮਾਂ ਚਾਹੀਦਾ ਹੈ ਕਾਲ ਚਾਹੀਦਾ ਹੈ ਦੇਸ਼ ਦੇ ਵਿੱਚ ਭਰਮਣ ਕਰਦਾ ਹੈ ਤਨ ਕਾਲ ਦੇ ਵਿੱਚ ਭਰਮਣ ਕਰਦਾ ਹੈ ਮਨ ਤੈਨਲ ਭਗੜਨਾ ਮਨ ਨੂੰ ਜਗ੍ਹਾ ਨਹੀਂ ਚਾਹੀਦੀ ਅਸਥਾਨ ਨਹੀਂ ਚਾਹੀਦਾ ਮਨ ਤੇ ਸਮੇਂ ਦੇ ਵਿੱਚ ਭਟਕਦਾ ਹੈ ਤਨ ਅਸਥਾਨ ਦੇ ਵਿੱਚ ਭਟਕਦਾ ਹੈ ਤਨ ਨੂੰ ਕੰਮ ਕਰਨ ਵਾਸਤੇ ਜਗ੍ਹਾ ਚਾਹੀਦੀ ਹੈ ਸਪੇਸ ਚਾਹੀਦਾ ਹੈ ਦੇਸ਼ ਚਾਹੀਦਾ ਅਸਥਾਨ ਚਾਹੀਦਾ ਹੈ ਦੌੜਨ ਵਾਸਤੇ ਭਜਣ ਵਾਸਤੇ ਕੰਮ ਕਰਨ ਵਾਸਤੇ ਬੈਠਣ ਵਾਸਤੇ ਉੱਠਣ ਵਾਸਤੇ ਸੌਣ ਵਾਸਤੇ ਜਗਾ ਚਾਹੀਦੀ ਹੈ ਮਨ ਅਸਥਾਨ ਦੇ ਚ ਨਹੀਂ ਦੌੜਦਾ ਮਨ ਸਮੇਂ ਦੇ ਚ ਦੌੜਦਾ